ਰੀਲਾਂ ਨੇ ਸਾਨੂੰ ਇੱਥੋਂ ਤੱਕ ਪਾਗਲ ਕਰ ਦਿੱਤਾ ਆ ਕਿ ਅਸੀਂ ਜਾਨੀ ਆਪਣੇ ਬੱਚਿਆਂ ਤੱਕ ਦੀ ਵੀ ਪਰਵਾਹ ਨਹੀਂ ਕਰਦੇ। ਉਹ ਦੇਖੋ, ਖੂਹ ਦੇ ਕੰਢੇ 'ਤੇ ਬਹਿ ਕੇ ਬੀਬੀ ਰੀਲ ਬਣਾ ਰਹੀ ਆ ਅਤੇ ਬੱਚਾ ਵਿੱਚ ਲਮਕਾਇਆ ਹੈ। ਰੱਬ ਨਾ ਕਰੇ ਜੇ ਕਿਤੇ ਹੱਥ ਛੁੱਟ ਜਾਵੇ ਜਾਂ ਬੱਚੇ ਦਾ ਪੈਰ ਤਿਲਕ ਜਾਵੇ ਜਾਂ ਆਪ ਵੀ ਵਿੱਚ ਹੀ ਨਾਲ ਡਿੱਗ ਪਵੇ ਖੂਹ ਦੇ ਵਿੱਚ, ਭਾਣਾ ਵਰਤ ਜਾਵੇ, ਅਤੇ ਫਿਰ ਇੱਥੇ ਸਰਕਾਰਾਂ ਦੇ ਦੋਸ਼ ਹੋਣੇ ਆ ਵੀ ਉਹਨਾਂ ਨੇ ਖੂਹ ਕਿਉਂ ਨਹੀਂ ਪੂਰਿਆ। ਇੱਥੇ ਰੱਬ ਦੀ ਕੀਤੀ ਹੋ ਜਾਣੀ ਹੈ ਅਤੇ ਆਪ ਦਾ ਦੋਸ਼ ਜਿਹੜਾ ਆ ਇਹਨੇ ਬਿਲਕੁਲ ਨਹੀਂ ਮੰਨਣਾ ਇੱਥੇ ਕਿਸੇ ਨੇ ਵੀ ਅਸੀਂ ਕੁਝ ਸੈਕਿੰਡ ਦੀ ਰੀਲ ਬਦਲੇ ਆਪਣੀ ਅਤੇ ਆਪਣੇ ਬੱਚੇ ਦੀ ਜਾਨ ਜਿਹੜੀ ਆ ਉਹ ਖਤਰੇ 'ਚ ਪਾ ਰਹੇ ਹਾਂ। ਇੱਥੋਂ ਤੱਕ ਸਾਡੇ ਜਿਹੜਾ ਦਿਮਾਗ ਆ ਉਹ ਗੁਲਾਮ ਕਰ ਲਏ ਆ ਇਹਨਾਂ ਰੀਲਾਂ ਨੇ। ਇੱਕ ਰੀਲ ਵਾਇਰਲ ਕਰਨ ਵਾਸਤੇ ਅਸੀਂ ਕਿਸੇ ਵੀ ਹੱਦ ਤੱਕ ਜਿਹੜਾ ਆ ਉਹ ਜਾ ਸਕਦੇ ਹਾਂ। ਇਹ ਦੇਖੋ, ਹੁਣ ਕੀ ਕਹੀਏ ਇਸ ਬਾਰੇ। ਕਮੈਂਟ ਕਰਕੇ ਆਪਣਾ ਓਪੀਨੀਅਨ ਜ਼ਰੂਰ ਦਿਓ ਜੇ ਅਤੇ ਸ਼ੇਅਰ ਕਰ ਦਿਓ ਜੇ।